ਸ੍ਰੀ ਕਲਤਕ ਸਾਹਿਬ ਦੇ ਸੰਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹਣਾ ਹੈ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦੇ ਆ ਦਖਾਇਆ ਹੋਏ ਅਸੀਂ ਮਾਫੀ ਚਾਹੁੰਦੇ ਹਾਂ ਨਹੀਂ ਨਹੀਂ ਉਹਨੇ ਉਹਨਾਂ ਨੇ ਇਹ ਮਾਫੀ ਨਾ ਇਹ ਕੰਡੀਸ਼ਨਸ ਲਾ ਕੇ ਮੰਗੀ ਹੈ ਕਿ ਭੁੱਲਿਆਂ ਜਾਂ ਕਿਸੇ ਤਰ੍ਹਾਂ ਇਹ ਅਣਜਾਣਿਆਂ ਮੇਥੋਂ ਗਲਤੀਆਂ ਹੋਈਆਂ ਉਹਦੀ ਮੈਂ ਭੁੱਲ ਮੰਗਦਾ ਹਾਂ ਕਿ ਨਹੀਂ ਨਹੀਂ ਉਹਨੇ ਉਹਨਾਂ ਨੇ ਇਹ ਮਾਫੀ ਨਾ ਇਹ ਕੰਡੀਸ਼ਨਸ ਲਾ ਕੇ ਮੰਗੀ ਹੈ ਕਿ ਭੁੱਲਿਆਂ ਜਾਂ ਕਿਸੇ ਤਰ੍ਹਾਂ ਇਹ ਅਣਜਾਣਿਆਂ ਮੇਥੋਂ ਗਲਤੀਆਂ ਹੋਈਆਂ ਉਹਦੀ ਮੈਂ ਭੁੱਲ ਮੰਗਦਾ ਹਾਂ ਤੇ ਉਹ ਅਕਾਲ ਤਖਤ ਸਾਹਿਬ ਤੇ ਨਹੀਂ ਮੰਗੀ ਆ ਕੇ ਉਹ ਵੈਸੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਮੰਗ ਲਈ ਸੀ ਤੇ ਉਹਦੇ ਪਿੱਛੇ ਸਾਰੇ ਜਿਹੜੇ ਬੀਬੀ ਜਗੀਰ ਕੌਰ ਜੀ ਵੀ ਤੇ ਢੀਂਸਾ ਸਾਹਿਬ ਸਾਡੇ ਬਹੁਤ ਸੀਨੀਅਰ ਲੀਡਰ ਹੈ ਉਹ ਕਹਿੰਦੇ ਸੀਗੇ ਕਿ ਅਸੀਂ ਸੁਖਬੀਰ ਨੂੰ ਮੰਨ ਨਹੀਂ ਸਕਦੇ ਪ੍ਰਧਾਨ ਪਰ ਉਹ ਨਕਲੀ ਜਿਹੜੀ ਮਾਫੀ ਮੰਗੀ ਹੈ ਉਸ ਤੋਂ ਬਾਅਦ ਬੀਬੀ ਜਗਵੀਰ ਕੌਰ ਵੀ ਰਾਜੀ ਹੋ ਗਈ ਹੈ ਢੀਂਸਾ ਸਾਹਿਬ ਵੀ ਰਾਜੀ ਹੋ ਗਿਆ ਮੈਂ ਸਮਝਦਾ ਹਾਂ ਇਸ ਤਰ੍ਹਾਂ ਨਕਸਾਨ ਕੌਮ ਦਾ ਇਨੇ ਸੀਨੀਅਰ ਲੀਡਰਸ ਨੂੰ ਨਹੀਂ ਕਰਨਾ ਚਾਹੀਦਾ ਕਿ ਜੇ ਇੱਕ ਵਾਰੀ ਵਚਨ ਦੇ ਦਿੱਤਾ ਤੁਸੀਂ ਕਿ ਅਸੀਂ ਸੁਖਬੀਰ ਸਿੰਘ ਨੂੰ ਪ੍ਰਧਾਨ ਨਹੀਂ ਮੰਨਣਾ ਫਿਰ ਉਸ ਗੱਲ ਦੇ ਉੱਤੇ ਟਿਕ ਜਾਣਾ ਚਾਹੀਦਾ 27 ਜਨਵਰੀ ਇੱਕ ਦਿੱਤਾ ਸਮਾਂ ਕਿ ਐਸਜੀਪੀਸੀ ਨੂੰ ਬੰਦੀ ਸਿੰਘਾ ਦਾੜਾ ਮੁੱਦਾ ਤੇ ਪੜਾਈ ਰਾਜਵਾਂ ਦਾ ਮੁੱਦਾ ਉਹ ਹੱਲ ਕੀਤਾ ਜਾਵੇ ਨਹੀਂ ਤੇ ਫਿਰ ਆਰ ਪਾਰ ਦੀ ਗੱਲ ਕੀਤੀ ਜਾਵੇ। ਜੀ ਹੁਣ ਤੱਕ ਹੱਲ ਹੋ ਸਕਦਾ ਸੀਗਾ ਜ ਹੁਣ ਫੇ 27 ਤਰੀਕ ਦੇ ਦਿੱਤੀ ਹੈ। ਪਤਾ ਨਹੀਂ ਕੀ ਇਹ ਕਹਿੰਦੇ ਪੰਜਾਬ ਨੂੰ ਆਜ਼ਾਦ ਕਰਾਉਣਾ ਹੈਗਾ ਸੁਖਬੀਰ ਸਿੰਘ ਜੀ ਕਹਿੰਦੇ ਐ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਾਰਚ ਕਰਨੀ ਐ। ਮੈਂ ਤਾਂ ਕਹਿੰਦਾ ਕਿ ਇਹ ਗੱਲ ਉਹਨਾਂ ਦਾ ਜਿਹੜਾ ਗੁੱਟ ਅਕਾਲੀ ਦਲ ਹੈ ਉਹਨੂੰ ਜੇ ਪਹਿਲਾਂ ਆਜ਼ਾਦ ਕਰਾ ਲੈਣ ਤੇ ਉਹ ਬਿੱਤਰ ਹੋਊਗਾ ਫਿਰ ਸਾਰਾ ਪੰਜਾਬ ਤੇ ਸਿੱਖ ਵੀ ਆਜ਼ਾਦ ਹੋ ਜਾਣਗੇ ਜੇ ਉਹ ਬਾਦਲਦਰੀਗੇ ਆਪਣੇ ਆਪ ਨੂੰ ਆਜ਼ਾਦ ਕਰਾ ਲੜ